ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣੀ ਜਿਹੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਜਿਹਾ ਪੇਂਟ ਹੈ, ਬਹੁਤ ਹੀ ਆਸਾਨ ਪੇਂਟ ਹੈ ਜਿਹੜਾ ਅੱਜ ਆਪ ਤੁਹਾਨੂੰ ਵੀਡੀਓ 'ਚ ਸਿਖਾਵਾਂਗੇ ਆਪਾਂ। ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ, ਬਹੁਤ ਹੀ ਸੋਹਣੇ ਜਿਹੇ ਕਲਰ ਕੰਟਰਾਸਟ ਨੇ ਇਸ 'ਚ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਡਿਜ਼ਾਈਨ ਕਸਟਮਰ ਨੇ ਆਪਾਂ ਨੂੰ ਸੈਂਡ ਕੀਤਾ ਸੀ, ਬਟ ਉਸ ਤੋਂ ਵੀ ਜ਼ਿਆਦਾ ਸੋਹਣਾ ਆਪਾਂ ਕਰਕੇ ਦਿਖਾਵਾਂਗੇ। ਖੁਦ ਦੇ ਮੂੰਹੋਂ ਮੀਆਂ ਮਿੱਠੂ ਵਾਲੀ ਗੱਲ ਹੋ ਗਈ, ਪਰ ਸੱਚੀ ਉਹਦੇ ਨਾਲ ਬਹੁਤ ਸੋਹਣਾ ਬਣਿਆ ਸੀ। ਜਿਹੜੇ ਆਪਣੇ ਸ਼ੇਡ ਵਗੈਰਾ ਨੇ ਉਹਦੇ ਨਾਲ ਬਹੁਤ ਸੋਹਣੇ ਲੱਗੇ ਸੀ ਰੈਫਰੈਂਸ ਪਿਕ ਦੇ ਨਾਲੋਂ। ਤੇ ਇਹ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਵੀ ਆਪਾਂ ਨੂੰ ਕਸਟਮਰ ਨੇ ਹੀ ਦੱਸਿਆ ਸੀ ਵੀ ਪੀਚ ਕਲਰ ਦੇ ਉੱਪਰ ਆਪਣਾ ਸੂਟ ਰੈਡੀ ਕਰਨਾ, ਤੇ ਉੱਪਰ ਆਪਾਂ ਨੇ ਜਿਹੜੇ ਕਲਰ ਨੇ ਉਹ ਜਿਵੇਂ ਫੋਟੋ 'ਚ ਲਾਏ ਗਏ ਨੇ ਉੱਪਰ ਉਵੇਂ ਦੇ ਹੀ ਲਾਏ ਨੇ। ਆਪਾਂ ਨੇ ਇਹਨੂੰ ਡਰਾਅ ਕਰ ਲਿਆ ਸੀ ਪਹਿਲਾਂ ਚੌਕ ਦੇ ਨਾਲ। ਜਿਹੜੇ ਆਪਾਂ ਸੂਟ ਕਟਿੰਗ ਕਰਨ ਟਾਈਮ ਨਿਸ਼ਾਨੀਆਂ ਲਾਉਂਦੇ ਉਹ ਚੌਕ ਦੇ ਨਾਲ ਇਹਨੂੰ ਡਰਾਅ ਕਰ ਲਿਆ। ਤੁਸੀਂ ਵੀ ਜਦੋਂ ਡਰਾਅ ਕਰੋਗੇ, ਮਤਲਬ ਹੈ ਨਾ, ਜਿੱਥੇ ਤੱਕ ਫਲਾਰ ਬਣਦਾ, ਇਹ ਨਾ ਹੋਵੇ ਵੀ ਇੱਥੇ ਫਲਾਰ ਨਹੀਂ, ਇੱਥੇ ਜੇ ਨਹੀਂ ਸੀਗਾ ਇਹਨਾਂ ਦਾ, ਫੋਟੋ ਅਕੋਰਡਿੰਗ ਦੇਖੀ ਜਾਓ ਕਿਤੇ, ਐਵੇਂ ਨਾ ਕਰਿਓ। ਜਿਵੇਂ ਜੇ ਹੈ ਨਾ ਹੱਥ 'ਚ ਟਿਕਦਾ ਉਵੇਂ ਉਵੇਂ ਬਣਾਇਆ ਕਰੋ। ਜਦੋਂ ਫ੍ਰੀ ਹੈਂਡ ਪੇਂਟਿੰਗ ਕਰਦੇ ਹੋ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਜਦੋਂ ਆਪਾਂ ਸੋਚਦੇ ਹਾਂ ਵੀ ਇੱਥੇ ਜੇ ਫਲਾਰ ਸੀ, ਇੱਥੇ ਜੇ ਪੱਤਾ ਲੱਗੂਗਾ, ਉਹ ਉਨੀ ਲੁੱਕ ਨਹੀਂ ਸੋਹਣੀ ਆਉਂਦੀ। ਤੁਸੀਂ ਕਦੇ ਬਣਾ ਕੇ ਦੇਖਿਓ ਫ੍ਰੀ ਹੈਂਡ, ਜਿਵੇਂ ਹੈ ਨਾ ਜਿੱਧਰ ਜੇ ਨੂੰ ਟਾਹਣੀ ਜਾਂਦੀ ਹੈ ਉੱਧਰ ਨੂੰ ਲੈ ਗਏ, ਬਹੁਤ ਸੋਹਣੀ ਪੇਂਟਿੰਗ ਹੁੰਦੀ ਹੈ। ਇਹ ਦੇਖੋ, ਆਪਾਂ ਫਲੈਟ ਬਰੱਸ਼ ਲਿਆ, ਮਜੰਟਾ ਕਲਰ, ਰਾਣੀ ਸ਼ੇਡ ਆਪਾਂ ਨੇ ਕਲਰ ਲਿਆ ਸੀਗਾ ਤੇ ਫਲੈਟ ਬਰੱਸ਼ ਦੇ ਨਾਲ ਆਪਾਂ ਇਸ ਤਰ੍ਹਾਂ ਬਣਾ ਰਹੇ ਹਾਂ। ਬਹੁਤ ਆਸਾਨ ਢੰਗ ਹੈ ਜੀ ਇਹ। ਜਿਵੇਂ ਹੈ ਨਾ ਇਸ 'ਚ ਜ਼ਿਆਦਾ ਨਿਗਾਹ ਨਹੀਂ ਲੱਗਦੀ, ਥੋੜ੍ਹਾ ਹੈ ਨਾ ਆਪਾਂ ਕਹਿ ਸਕਦੇ ਹਾਂ ਡਿਜ਼ਾਈਨ ਵੱਡਾ ਆ ਗਿਆ। ਜਿਹੜੇ ਬਰੀਕੀ ਡਿਜ਼ਾਈਨ ਹੁੰਦੇ ਨੇ ਉਸ 'ਚ ਜ਼ਿਆਦਾ ਨਿਗਾਹ ਲੱਗਦੀ ਹੈ। ਬਹੁਤ ਵਧੀਆ ਰਹਿੰਦੇ ਨੇ ਐਵੇਂ ਦੇ ਡਿਜ਼ਾਈਨ, ਨਾਲੇ ਤਾਂ ਨਿਬੜਦੇ ਛੇਤੀ ਨੇ ਜੀ, ਨਾਲੇ ਹੈ ਨਾ ਜਿਹੜੇ ਨਿਗਾਹ ਘੱਟ ਲੱਗਦੀ ਹੈ, ਟਾਈਮ ਦੀ ਵੀ ਬੱਚਤ ਹੁੰਦੀ ਹੈ ਅਤੇ ਸੋਹਣਾ ਵੀ ਬਹੁਤ ਜ਼ਿਆਦਾ ਲੱਗਦਾ ਬਰੀਕੀ ਕੰਮ ਨਾਲੋਂ। ਜੇ ਹੈ ਨਾ ਬਰੀਕੀ ਕੰਮ ਆਪਾਂ ਨੂੰ ਪਸੰਦ ਹੁੰਦਾ, ਉਹ ਤਾਂ ਆਪਣਾ ਮਸ਼ੀਨ ਵਰਕ ਦੇ ਹੋ ਗਏ ਸੂਟ, ਉਹ ਉਹ ਵੀ ਡਿਜ਼ਾਈਨਿੰਗ ਹੋ ਜਾਂਦੀ ਹੈ। ਪੇਂਟ ਤਾਂ ਜੀ ਐਵੇਂ ਹੀ ਸੋਹਣਾ ਲੱਗਦਾ, ਥੋੜ੍ਹੇ ਵੱਡੇ ਵੱਡੀ ਪ੍ਰਿੰਟਿੰਗ 'ਚ ਹੀ ਪੇਂਟ ਜ਼ਿਆਦਾ ਸੋਹਣਾ ਲੱਗਦਾ ਹੁੰਦਾ। ਅਤੇ ਆਪਾਂ ਥੋੜ੍ਹਾ ਇਹਦੀਆਂ ਪੱਤੀਆਂ ਬਣਾ ਕੇ ਫਲਾਰ ਦੀਆਂ ਇਸ ਤਰ੍ਹਾਂ ਆਪਾਂ ਸ਼ੇਡ ਦੇ ਤੇ ਨੇ। ਇਸ 'ਤੇ ਜੇ ਆਪਾਂ ਪੀਚ ਕਲਰ ਦੇ ਉੱਪਰ ਰੈੱਡ ਫਲਾਰ ਲਾਉਂਦੇ ਨਾ, ਉਹ ਵੀ ਬਹੁਤ ਜ਼ਿਆਦਾ ਸੋਹਣੇ ਲੱਗਣੇ ਸੀ ਅਤੇ ਰਾਣੀ ਵੀ ਬਹੁਤ ਸੋਹਣੇ ਲੱਗ ਰਹੇ ਨੇ। ਪਹਿਲਾਂ ਆਪਾਂ ਨੇ ਇੱਕ ਸੂਟ ਬਣਾਇਆ ਸੀ, ਪੀਚ ਦੇ ਉੱਪਰ ਰੈੱਡ ਫਲਾਰ ਲਾਏ ਸੀਗੇ, ਬਹੁਤ ਵਧੀਆ ਰਿਹਾ। ਮੈਂ ਕਿਹਾ ਚਲੋ ਇਸ ਵਾਰ ਨਾਲੇ ਤਾਂ ਹੈ ਨਾ ਜਿਵੇਂ ਫੋਟੋ 'ਚ ਕਸਟਮਰ ਨੂੰ ਹੈਗਾ ਸੀ, ਆਪਾਂ ਉਵੇਂ ਬਣਾ ਲੈਂਦੇ ਹਾਂ ਉਹੀ ਕਲਰ ਲਾ ਕੇ। ਪਿੰਕ ਜਿਹੜੇ ਪਹਿਲਾਂ ਆਪਾਂ ਨੇ ਫੁੱਲ ਤਿਆਰ ਕਰ ਲਏ ਨੇ। ਜਿਹੜਾ ਇਹ ਡਿਜ਼ਾਈਨ ਹੈ ਇਹ ਚੌਕ ਦਾ ਤੇ ਘੇਰੇ ਦਾ ਡਿਜ਼ਾਈਨ ਹੈ। ਨੀਚੇ ਲੇੜ ਤੇ ਉਹ ਆ ਜਾਊਗੀ ਵੇਲ ਤੇ ਚਾਕ ਤੇ ਆ ਜੂ। ਇਹ ਸਾਈਡਾਂ ਤੇ ਰਹਿ ਗਏ ਜੀ ਬਾਵਾਂ ਦੇ ਫਲਾਰ। ਇਹ ਦੇਖੋ ਤੁਸੀਂ, ਇੱਕ ਸਾਈਡ ਚਾਕ ਬਣਿਆ ਹੋਇਆ ਤੇ ਘੇਰਾ, ਦੂਸਰਾ ਚਾਕ ਆਪਣਾ ਨਹੀਂ ਬਣਿਆ ਹੋਇਆ ਜੀ। ਇੱਕ ਫਲਾਰ ਉੱਪਰ ਆ ਜਾਊਗਾ ਆਪਣੀ ਸ਼ਰਟ ਦੇ ਉੱਪਰ।
ਬਹੁਤ ਸੋਹਣਾ ਬਣਿਆ ਜੀ ਡਿਜ਼ਾਈਨ। ਤੇ ਇਹਦਾ ਹੁਣ ਆਪਾਂ ਜਿਹੜੇ ਪਿੰਕ ਫਲਾਰ ਨੇ ਉਹ ਸਾਰੇ ਬਣਾ ਲਏ ਸੀਗੇ, ਤੇ ਫਿਰ ਆਪਾਂ ਗ੍ਰੀਨ ਥੋੜ੍ਹਾ ਜਿਹਾ ਮੈਂ ਗ੍ਰੀਨ ਟਾਹਣੀ ਤੇ ਪੱਤੇ ਲਾ ਲਏ, ਮੈਂ ਵੀਡੀਓ ਚਲਾਉਣੀ ਭੁੱਲ ਗਈ ਗੱਲਾਂ ਗੱਲਾਂ 'ਚ। ਤੇ ਦੇਖੋ ਹੁਣ ਆਪਾਂ ਚਲਾ ਰਹੇ ਹਾਂ ਇਸ ਤਰ੍ਹਾਂ ਫਲੈਟ ਬਰੱਸ਼ ਹੈ ਆਪਣਾ, ਥੋੜ੍ਹਾ ਟੇਢ ਜਿਹੀ 'ਚ ਇਸ ਤਰ੍ਹਾਂ ਸਿੰਪਲ ਟਾਹਣੀ ਲੱਗ ਜੂਗੀ, ਕਿਤੋਂ ਮੋਟੀ ਕਿਤੋਂ ਪਤਲੀ ਕੋਈ ਚੱਕਰ ਨਹੀਂ, ਜਿਵੇਂ ਬਣ ਜਾਂਦਾ ਪੇਂਟ ਉਵੇਂ ਹੀ ਸੋਹਣਾ ਲੱਗਦਾ। ਤੇ ਆਪਾਂ ਹੁਣ ਪੱਤੀਆਂ ਜਿਵੇਂ ਫਲਾਰ ਦੀਆਂ ਪੱਤੀਆਂ ਬਣਾਈਆਂ ਸੀ ਉਵੇਂ ਹੀ ਆਪਾਂ ਗ੍ਰੀਨ ਪੱਤੀਆਂ ਬਣਾਵਾਂਗੇ। ਥੋੜ੍ਹੀ ਜਿਹੀ ਇਸ 'ਚ ਬਾਅਦ 'ਚ ਆਪਾਂ ਜਿਹੜੀ ਥੋੜ੍ਹੀ ਜਿਹੀ ਲਾਈਨ ਦੇ ਦਾਂਗੇ ਟਾਹਣੀ ਤੇ ਪੱਤੇ ਨੂੰ ਜੋੜਨ ਵਾਸਤੇ, ਬਹੁਤ ਸੋਹਣਾ ਬਣ ਜਾਂਦਾ ਜੀ। ਜੇ ਤੁਸੀਂ ਹੋਰ ਡਿਜ਼ਾਈਨਿੰਗ ਕਰਨੀ ਹੈ ਪੱਤਿਆਂ ਦੀ, ਕਿਵੇਂ ਵੀ ਕਰ ਸਕਦੇ ਹੋ ਤੁਸੀਂ। ਮੈਨੂੰ ਲੱਗਿਆ ਵੀ ਇਹ ਜਿਵੇਂ ਹੈ ਨਾ ਫਲਾਰ ਦੇ ਪੱਤੇ ਬਣੇ ਹੋਏ ਨੇ ਉਵੇਂ ਇਹ ਆਪਾਂ ਗ੍ਰੀਨ ਬਣਾਈਏ ਤਾਂ ਜ਼ਿਆਦਾ ਸੋਹਣਾ ਲੱਗੂਗਾ। ਸਾਰੇ ਪੱਤੇ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ। ਚਲੋ ਵੀਡੀਓ ਤਾਂ ਤੁਸੀਂ ਹੈ ਨਾ ਦੇਖ ਹੀ ਰਹੇ ਹੋ, ਤੇ ਧਿਆਨ ਰੱਖਿਓ ਕਿਵੇਂ ਆਪਾਂ ਕਿਵੇਂ ਹੈ ਨਾ ਫ ਬਰੱਸ਼ ਚਲਾ ਰਹੇ ਹਾਂ। ਤੇ ਇੱਕ ਇਹ ਡਿਜ਼ਾਈਨ 'ਚ ਆਪਾਂ ਨੇ ਨਾ ਸਿੰਗਲ ਕਲਰ, ਜਿਹੜਾ ਲੀਵਸ 'ਚ ਆਪਾਂ ਨੇ ਸਿੰਗਲ ਕਲਰ ਹੀ ਰੱਖਿਆ ਬੋਟਲ ਗ੍ਰੀਨ, ਤੇ ਜਿਹੜਾ ਇੱਕ ਕਲਰ ਹੀ ਆਪਾਂ ਫਲਾਰ 'ਤੇ ਰੱਖਿਆ, ਤਾਂ ਇਹ ਇਹ ਵੀ ਚੀਜ਼ ਬਹੁਤ ਸੌਖੀ ਕਰ ਦਿੰਦੀ ਹੈ ਨਾ ਡਿਜ਼ਾਈਨਿੰਗ ਨੂੰ। ਜਦੋਂ ਹੁਣ ਕਈ ਕਈ ਕਲਰ ਲਾਉਣੇ ਹੁੰਦੇ ਨੇ, ਕਈ ਕਈ ਮਤਲਬ ਇੱਕ ਫਲਾਰ 'ਚ ਵੀ ਤਿੰਨ ਤਿੰਨ ਚਾਰ ਚਾਰ ਕਲਰ ਲੱਗ ਜਾਂਦੇ ਨੇ, ਉਹ ਡਿਜ਼ਾਈਨਿੰਗ ਥੋੜ੍ਹੀ ਔਖੀ ਹੋ ਜਾਂਦੀ ਹੈ। ਜਿਹੜੇ ਹੈ ਨਾ ਜੇ ਸੋਚ ਰਹੇ ਨੇ ਡਿਜ਼ਾਈਨਿੰਗ ਪੇਂਟਿੰਗ ਸਿੱਖਣ ਵਾਸਤੇ, ਉਹ ਇਹ ਡਿਜ਼ਾਈਨਿੰਗ ਤੋਂ ਵੀ ਸਟਾਰਟਿੰਗ ਕਰ ਸਕਦੇ ਨੇ, ਬਹੁਤ ਪਿਆਰਾ ਰਹਿੰਦਾ। ਜੇ ਇੰਨਾ ਚਾਕ ਤੇ ਘੇਰੇ ਦਾ ਕੰਮ ਨਹੀਂ ਕਰਨਾ ਚਾਹੁੰਦੇ, ਸਿਰਫ ਇਹ ਛੋਟੇ ਫਲਾਰ ਤੁਸੀਂ ਖੁੰਝਿਆਂ 'ਚ ਵੀ ਪਾ ਸਕਦੇ ਹੋ। ਤੇ ਜਿਵੇਂ ਹੈ ਨਾ ਦੋਨੇ ਕੋਰਨਰ 'ਤੇ ਘੇਰੇ 'ਤੇ ਆ ਜਾਊਗਾ, ਬਾਜੂ 'ਤੇ ਇੱਕ ਇੱਕ ਫਲਾਰ ਤੇ ਦੁਪੱਟੇ ਦੇ ਵਿੱਚ ਵੀ ਬਹੁਤ ਸੋਹਣਾ ਬਣੂਗਾ ਜੀ। ਇਸ ਤਰ੍ਹਾਂ ਦੇਖੋ ਤੁਸੀਂ ਫਲਾਰ ਦੇ ਨੀਚੇ ਹੈ ਜਿਹੜੀ ਆਪਾਂ ਫਿਨਿਸ਼ਿੰਗ ਜੀ ਦੇ ਦਿੱਤੀ ਹੈ, ਟਾਹਣੀ ਨੂੰ ਜੁਆਇੰਟ ਕਰ ਦਿੱਤਾ ਫਲਾਰ ਦੇ ਨਾਲ। ਓਕੇ ਜੀ, ਅੱਗੇ ਆਪਾਂ ਜਿੱਥੇ ਜਿੱਥੇ ਆਪਾਂ ਨੇ ਲੀਵਸ ਡਰਾ ਕੀਤੇ ਨੇ ਉੱਥੇ ਉੱਥੇ ਆਪਾਂ ਬਣਾ ਲਵਾਂਗੇ, ਲੀਵਸ ਲਾ ਲਵਾਂਗੇ। ਇਹ ਦੇਖੋ ਤੁਸੀਂ। ਬਾਕੀ ਜੇ ਤੁਸੀਂ ਸਾਡੇ ਕੋਲੋਂ ਪੇਂਟਿੰਗ ਦਾ ਕੰਮ ਕਰਾਉਣਾ ਜਾਂ ਹੈਂਡ ਵਰਕ, ਮਸ਼ੀਨ ਵਰਕ, ਬਾਦਲਾ ਵਰਕ, ਜੋ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਹੈ ਨਾ Whatsapp ਮੈ ਨੰਬਰ 'ਤੇ ਮੈਸੇਜ ਕਰ ਸਕਦੇ ਹੋ, ਆਪਣਾ ਹੈ ਨਾ ਡਿਜ਼ਾਈਨ ਕੋਈ ਵੀ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦੀ ਡਿਜ਼ਾਈਨਿੰਗ ਅਵੇਲੇਬਲ ਹੈ ਜੀ, ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ ਆਪਣੇ ਕੋਲੇ, ਤੁਹਾਨੂੰ ਹਰ ਤਰ੍ਹਾਂ ਦਾ ਕੰਮ ਮਿਲੂਗਾ। ਆਰੀ ਵਰਕ, ਪੇਂਟਿੰਗ, ਸਟਿਚਿੰਗ, ਹਰ ਤਰ੍ਹਾਂ ਦਾ ਫੁੱਲ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸਾਰਾ ਕੰਮ ਮਿਲੂਗਾ ਜੀ। ਬਾਕੀ ਹੈ ਨਾ ਆਪਣੇ ਕੋਲੇ ਜਿਵੇਂ ਸਟਿਚਿੰਗ ਦੀਆਂ ਵੀਡੀਓਜ਼ ਪਾਉਂਦੇ ਹਾਂ ਆਪਾਂ, ਕਾਫੀ ਜਿਹੜੇ ਨਵੇਂ ਕਸਟਮਰ ਆਪਣੇ ਨਾਲ ਰੋਜ਼-ਰੋਜ਼ ਜੁੜਦੇ ਨੇ ਸਟਿਚਿੰਗ ਰਿਲੇਟਡ, ਉਹਨਾਂ ਨੂੰ ਐਵੇਂ ਹੁੰਦਾ ਵੀ ਕਿਤੇ ਇਹ ਸਿਰਫ ਸਟਿਚਿੰਗ ਕਰਦੇ ਨੇ। ਨਹੀਂ ਜੀ, ਆਪਾਂ ਹਰ ਤਰ੍ਹਾਂ ਦਾ ਹੀ ਕੰਮ ਕਰਦੇ ਹਾਂ ਸੂਟਾਂ ਰਿਲੇਟਡ, ਜਿਸ ਜੋ ਵੀ ਹੈ ਨਾ ਡਿਜ਼ਾਈਨਿੰਗ ਹੁੰਦੀ ਹੈ, ਹਰ ਤਰ੍ਹਾਂ ਦੀ ਡਿਜ਼ਾਈਨਿੰਗ ਕਰਦੇ ਹਾਂ। ਅਤੇ ਦੁਪੱਟਿਆਂ ਵੀ ਤੁਹਾਨੂੰ ਆਪਾਂ ਬਾਅਦ 'ਚ ਦਿਖਾਉਂਦੇ ਹਾਂ, ਜਿਹੜੇ ਬਾਜੂ ਤੇ ਸਾਈਡ 'ਤੇ ਛੋਟੇ ਛੋਟੇ ਫਲਾਰ ਬਣਾਏ ਨੇ, ਇਹ ਆਪਾਂ ਦੁਪੱਟੇ 'ਤੇ ਵੀ ਬਣਾਏ ਨੇ।
ਚਲੋ ਜੀ, ਆ ਗਿਆ ਸੀ ਸਮਰੱਥ। ਸਮਰੱਥ ਫਲਾਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਵੀ ਮੰਮਾ ਜਿਹੜੇ ਫਲਾਰ ਨੇ ਡਰਾ ਕਰਤੇ ਨੇ, ਫਿਰ ਮੈਨੂੰ ਦਿਖਾਉਂਦਾ ਹੁੰਦਾ ਵੀ ਆਹ ਦੇਖੋ ਮੰਮਾ, ਬਹੁਤ ਵਧੀਆ ਲੱਗਦੇ ਨੇ ਇਹਨੂੰ ਵੀ ਪੇਂਟਿੰਗ। ਮੈਨੂੰ ਕਹਿ ਕਹੂਗਾ ਇਹ ਕਲਰ ਲਾਓ ਤੁਸੀਂ, ਇਹ ਰੈੱਡ ਕਲਰ ਲਾਓ, ਗ੍ਰੀਨ ਕਲਰ ਲਾਓ। ਤੇ ਦੇਖੋ ਤੁਸੀਂ, ਇਹ ਆਪਣੀ ਫੁੱਲ ਲੁੱਕ ਆ ਗਈ ਜੀ ਸੂਟ ਦੀ। ਘੇਰਾ ਤੇ ਚਾਕ ਤੇ ਦੋ ਫਲਾਰ ਆ ਗਏ ਜੀ ਬਾਜੂ ਤੇ, ਇੱਕ ਫਲਾਰ ਛੋਟਾ ਜਿਹੜਾ ਉਹ ਆਪਣਾ ਉੱਪਰ ਸ਼ਰਟ ਦੇ ਉੱਪਰ ਹੀ ਬਣਿਆ ਹੋਇਆ। ਇਸ ਤਰ੍ਹਾਂ ਜਿਹੜੇ ਇਹਦਾ ਦੁਪੱਟਾ ਉਹ ਤੇ ਆਪਣੇ ਖੁੰਝਿਆਂ 'ਚ ਹੋ ਗਏ ਜੀ ਇੱਕ ਇੱਕ ਫਲਾਰ, ਤੇ ਇੱਕ ਥੋੜਾ ਉਹਨਾਂ ਦੇ ਦੋ ਫਲਾਰ ਦੇ ਸੈਂਟਰ 'ਚ ਇੱਕ ਫਲਾਰ ਬਣਾਇਆ। ਪੱਲਿਆਂ ਤੇ ਕੰਮ ਮਿਲੂਗਾ ਤੁਹਾਨੂੰ। ਬਾਕੀ ਇਹਦੀ ਫੁੱਲ ਫਿਨਿਸ਼ਿੰਗ ਲੇਸ ਨਾਲ ਹੋ ਜੂਗੀ। ਬਹੁਤ ਸੋਹਣਾ ਆਪਾਂ ਸਟਿਚ ਕਰ ਦਾਂਗੇ ਸੂਟ ਫੁੱਲ। ਜਿਹੜੀ ਵੀਡੀਓ ਹੈ ਇਹਦੀ ਆਪਾਂ ਅੱਗੇ ਜਦੋਂ ਆਪਾਂ ਸੂਟਾਂ ਦੇ ਡਿਜ਼ਾਈਨ ਲੈ ਕੇ ਆਵਾਂਗੇ, ਕਈ ਸੂਟ ਰੈਡੀ ਕਰਕੇ, ਉਦੋਂ ਤੁਹਾਨੂੰ ਦਿਖਾਵਾਂਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।